ਲੋ ਵੀ ਮਿੱਤਰੋ, ਅੱਜ ਆਪਣਾ ਲੰਗਰ ਲਾਉਣ ਦਾ ਦਿਨ ਪਹਿਲਾ। ਅੱਜ ਤੋਂ ਆਪਾਂ ਬਲੌਗ ਸ਼ੁਰੂ ਕਰਿਆ, ਥੋੜਾ ਆਪਾਂ ਲੇਟ ਹੋ ਗਏ ਤੇ ਆਪਾਂ ਬਲੌਗ ਥੋੜਾ ਲੇਟ ਬਣਾਉਣ ਲੱਗੇ ਆ ਤੇ ਆਏ ਅੱਜ ਆਪਾਂ ਥੋੜੇ ਪਹਿਲਾਂ ਦੇ ਆ ਤੇ ਉਰੇ ਤੋਂ ਆਪਾਂ ਬਲੌਗ ਸ਼ੁਰੂ ਕਰਦੇ। ਰੋਜ਼ ਦੀ ਰੋਜ਼ ਆਪਾਂ ਇੱਥੋਂ ਬਲੌਗ ਸ਼ੁਰੂ ਕਰਾਂਗੇ। ਤੇ ਸਾਡੇ ਸੇਵਾਦਾਰ ਵੀ ਵੀਰ ਪਹੁੰਚੇ ਹੋਏ ਆ ਤੇ ਆਪਾਂ ਜੀ ਇੱਥੇ ਚਾਹ ਰਸ ਦਾ ਲੰਗਰ ਲਾਉਂਦੇ ਹੁੰਦੇ ਆ ਜੀ, ਗੁਰਦੁਆਰਾ ਸ਼੍ਰੀ ਕਤਲਗੜ੍ਹ ਸਾਹਿਬ ਜੀ। ਹਾਂਜੀ, ਤੇ ਆ ਸਾਡੇ ਵੀਰ ਸਾਰਿਆਂ ਨੇ ਜਿਨ੍ਹਾਂ ਨੇ ਜੈਕਟਾਂ ਪਾਈਆਂ ਹੋਈਆਂ, ਇਹ ਸਾਰੇ ਸਾਡੇ ਪਿੰਡ ਦੇ ਵੀਰ ਭਰਾ ਨੇ ਜੀ, ਸਾਰੇ ਸੇਵਾਦਾਰ ਚਾਹ ਰਸ ਦਾ ਜੀ।
ਇਹ ਜਟਾਣੇ ਦਾ ਸੌਰਵ ਜੋਸ਼ੀ, ਜਟਾਣੇ ਦਾ ਸੌਰਵ ਜੋਸ਼ੀ। ਨਹੀਂ, ਇਹ ਸਹੀ ਵਧੀਆ ਚੀਜ਼ ਹੈ।
ਹਾਂਜੀ, ਤੇ ਇਸ ਤੇ ਮੈਂ ਹੁਣ ਤੁਹਾਨੂੰ ਦਿਖਾ ਰਿਹਾ ਜੀ ਅੱਗੇ ਆਪਣਾ ਇਹ ਆਪਣੇ ਪਿੰਡ ਦੇ ਛੋਟੇ ਛੋਟੇ ਨੌਜਵਾਨ ਵੀਰ ਸਾਜਰੇ ਨੂੰ ਉੱਠ ਉੱਠ ਕੇ ਆਉਂਦੇ ਆ, ਇਹਨਾਂ ਦਾ ਬਹੁਤ ਧੰਨਵਾਦ।
ਆ ਦੇਖੋ ਜੀ, ਆ ਦੇਖੋ ਜੀ ਨੰਦਨੀ।
ਚਾਹ ਦੀ ਤਿਆਰੀ ਚੱਲ ਰਹੀ ਆ, ਸਾਡਾ ਵੀਰ ਮਨਵੀਰ ਜਟਾਣਾ ਤਿਆਰੀ ਕਰ ਰਿਹਾ ਹੈ।
ਬਸ ਮੇਰੀ ਗੱਲ ਸੁਣ, ਜਿਹੜਾ ਛੋਟਾ ਭਾਈ ਸਾਮਾਨ ਹੈ ਜਿਹੜਾ, ਉਹ ਪਿਊਸ਼ ਜੋਸ਼ੀ ਬਣੂ।
ਸੈਣੀ ਵਾਲੇ ਵੀ।
ਸੁੱਖੀ ਜਟਾਣਾ ਸੈਲੀਟੌਮ ਬਾਬਾ ਬਾਬਾ ਜੀ ਇਹਨਾਂ ਦੀ ਬਰਕਤਾਂ ਵਾਲਾ ਕੰਮ ਲੈ ਕੇ ਆਵੇ, ਇਹਨਾਂ ਦੀ ਸੇਵਾ ਸਫਲ ਕਰੇ।
ਉਹ ਉੱਥੇ ਪਾਵੇ ਡਸਟਬਿਨ ਤੇ।
ਚਾਚੇ ਨੂੰ ਪੁੱਛ ਕੇ ਦੁੱਧ ਗਰਮ ਕਰਨ ਨੂੰ ਰੱਖ ਲਈਏ ਰਸ ਜੀ।
ਸੈਣੀ ਟੌਮ, ਸੈਣੀ ਟੌਮ ਹੀ ਦੱਸਦਾ।
ਤੇ ਸਾਡੇ ਮੇਨ ਪ੍ਰਧਾਨ ਸਾਹਿਬ ਥੋੜਾ ਜ਼ਿੰਮੇਵਾਰੀਆਂ ਕਰਕੇ ਪੱਗ ਲੇਟ ਹੋ ਗਈ ਤੇ ਉਰੇ ਆ ਕੇ ਟਾਈਮ ਤੇ ਹੀ ਪੱਗ ਬੰਨ ਰਹੇ ਨੇ। ਘਰ ਤੇ ਕੇਸ ਕੀ ਸਜਾ ਕੇ ਆ ਗਏ ਸੀ। ਤੇ ਅੱਗੇ ਅੱਗੇ ਜਿਵੇਂ ਜਿਵੇਂ ਸਾਡੇ ਨਾਲ ਹੋਇਆ ਉਵੇਂ ਉਵੇਂ ਤੁਹਾਨੂੰ ਦਿਖਾਵਾਂਗੇ ਜੋ ਜੋ ਅਸੀਂ ਸੇਵਾ ਕੀਤੀ। ਮੇਰਾ ਤਾਂ ਮਨ ਹੈ ਜੀ ਉਰੇ ਮੈਂ ਭਾਂਡਿਆਂ ਦੀ ਸੇਵਾ ਕਰਾਂ। ਸਾਡਾ ਵੀਰ ਤਰਨ ਜਟਾਣਾ,
ਵੇਚ ਗਿਆ।
ਹਾਂਜੀ, ਇਹ
ਆ ਆ ਦੇਖੋ ਇਹ
ਸਾਡਾ ਵੀਰ ਤਨਵੀਰ ਜਟਾਣਾ, ਰੱਬ ਇਹਨਾਂ ਨੂੰ ਸੇਵਾ ਲਾਵੇ।
ਉਹ ਇਹਨੂੰ ਢੱਕ ਦੇ, ਇਹਨੂੰ ਢੱਕ ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਤੇ ਕੋਈ ਨਹੀਂ, ਮਿਲਦੇ ਹਾਂ ਆਪਾਂ ਅੱਗੇ ਕਿਤੇ।
ਰਾਣੇ ਦੀ
ਬਹੁਤ ਹੀ ਵੀਰ ਦੂਰ ਦੂਰ ਤੇ ਅੱਜ ਸੰਗਰਾਂਦ ਦੇ ਮੌਕੇ ਤੇ ਲੰਗਰ ਲਾਉਣ ਆਉਂਦੇ ਆ। ਇੱਧਰ ਵੀ ਵੀਰ ਆਏ ਨੇ ਆਪਣੇ ਲੰਗਰ ਲਾਉਣ। ਤੇ ਕੋਈ ਨਹੀਂ, ਚਲੋ ਅੱਗੇ ਤੁਹਾਨੂੰ ਦਿਖਾਉਂਦੇ ਆ ਲੰਗਰ ਲਾਉਣ
ਧੋ ਕੇ ਮਾੜਾ ਜਿਹਾ ਉਹਦੇ ਆ ਤੋਂ ਹੀ ਫੋਨ ਮਾੜਾ ਜਿਹਾ, ਫੋਨ ਤੋਂ ਹੀ ਮਾੜਾ ਜਿਹਾ।
ਜੀ। ਹੁਣ ਮੱਥਾ ਟੇਕਣ ਲੱਗੇ ਆ, ਇਹ ਭੋਗ ਲਵਾਉਣ ਲੱਗੇ ਆ ਦੁੱਧ ਦਾ ਤੇ ਨਾਲ ਰਸ। ਇਹ ਸਾਡੇ ਸਾਰੇ ਵੀਰ ਨਾਲ ਭੋਗ ਲਾਉਣ ਆ ਰਹੇ ਆ। ਲਓ ਜੀ, ਕਰੋ ਦਰਸ਼ਨ।
ਹਾਂਜੀ ਹਾਂਜੀ ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸੋ ਹੁਣ ਉਹ ਤੋਂ ਬਾਅਦ ਸੇਵਾ ਕਰ ਰਹੇ ਆ, ਸੰਗਤ ਆ ਰਹੀ ਹੈ ਜੀ, ਬਹੁਤ ਸੰਗਤ ਆ ਰਹੀ ਸੰਗਰਾਂਦ ਦੇ ਮੌਕੇ ਤੇ।
ਗੌਰਵ ਵੀਰ ਜੀ ਜਟਾਣੇ ਦਾ
ਤੇ ਸਾਡੇ ਵੀਰ ਹੋਰ ਸੇਵਾ ਨਾਲ ਜੁੜਿਆ ਵੀਰ ਸਾਡਾ ਗੋਲੂ ਜਟਾਣਾ, ਤੇ
ਉੱਧਰ ਜਾ ਮੂਰੇ ਮੂਰੇ ਜਾਓ। ਬਿਸ਼ਪ ਵੀ ਆ ਗਿਆ ਜੀ ਸਾਡੇ, ਬਿਸ਼ਪ ਸਾਡੇ ਦਰਮਿਆਨ।
ਇਹ ਨਵੇਂ ਸੇਵਾਦਾਰ ਵੀ ਆਏ ਆ। ਤੇ ਸਾਡੇ ਵੀਰ ਭਰਾ ਦੇਖੋ ਜੀ, ਸਾਰੇ ਸੇਵਾ ਕਰਨ ਲੱਗੇ ਹੋਏ ਆ। ਸਾਡਾ ਵੀਰ ਗੁਰਦੀਪ, ਬਹੁਤ ਹੀ ਵਧੀਆ ਲੰਗਰ ਚੱਲਦਾ ਹੈ ਬਾਬਾ ਜੀ ਦੇ ਲੰਗਰ ਜੀ। ਬਹੁਤ ਹੀ ਸੇਵਾਦਾਰ ਜੁੜੇ ਹੋਏ ਆ। ਕੁਝ ਸੇਵਾਦਾਰ, ਸੇਵਾਦਾਰਾਂ ਦੀ ਘਾਟ ਨਹੀਂ, ਕੁਝ ਸੇਵਾਦਾਰ ਵਿਹਲੇ ਵੀ ਲਾ ਖੜਾਏ ਹੋਏ ਨੇ ਜੀ। ਹਾਂ, ਸਪੈਸ਼ਲ ਕੈਨੇਡਾ ਤੋਂ ਸੇਵਾ ਕਰਨ ਲਈ ਪਹੁੰਚੇ ਵੀਰ ਪਵਨੀ ਨਾਗਾਲੈਂਡ, ਕੇਲਾ ਕੋਨਾ ਥਾਈਲੈਂਡ। ਹਾਂ
ਕੱਕਾ ਜੀ ਵੀ ਆ ਗਏ, ਕੱਕੇ ਤੇ ਪਾਰਟੀ ਲੈਣੀ ਗੱਡੀ ਦੀ।
ਹਾਂਜੀ, ਕੱਕੇ ਤੇ ਇਹ ਬਾਈ ਗੱਡੀ ਦੀ ਖੁਸ਼ੀ ਵਿੱਚ, ਪਰ ਸੇਵਾ ਇੱਕ ਪਰਸੈਂਟ ਵੀ ਨਹੀਂ ਕਰੀ।
ਹੋਰ ਆ ਗਿਆ ਜੀ।
ਪਰਾਡਾ ਮਸ਼ਹੂਰ ਆ, ਪਰਾਡਾ ਬ੍ਰਾਂਡ।
ਅੱਧੇ ਲਈਏ ਚਾਰ ਸੌ ਤੇ ਨਹੀਂ। ਪਾਣੀ
ਵੀਰ ਜਾਨੀ ਜਟਾਣਾ।
ਕੈਂਟੀ ਖਰਾਬ
ਵੀਰ ਚਾਹ ਦਾ ਰੰਗ ਦਿਖਾਓ। ਲੋ ਵੀ ਮਿੱਤਰੋ, ਆਪਾਂ ਦਾ ਹੈਗਾ ਅੱਜ ਪੇਪਰ ਤੇ ਆਪਾਂ ਆ ਗਏ ਅੱਜ ਛੇਤੀ।
ਐ ਕਹਿੰਦਾ
ਨੀਂਦ ਆ ਰਹੀ ਸੀ, ਕਿਆ ਫਾਇਦਾ ਜੇ ਪੇਪਰ 'ਚ ਸੋ ਗਏ ਫਿਰ ਕਿਆ ਫਾਇਦਾ, ਅੱਗੇ ਆਪਾਂ ਆਪਣਾ ਫਿਊਚਰ ਵੀ ਦੇਖਣਾ, ਤਾਂ ਇਸ ਲਈ ਆਪਾਂ ਘਰ ਨੂੰ ਮੁੜ ਆਏ।
ਛਾਤੀ 'ਚ ਲੱਤਾਂ।
ਆਪਣੇ ਬਾਕੀ ਸੇਵਾਦਾਰ ਉੱਥੇ ਸੇਵਾ ਕਰ ਰਹੇ, ਨਾਲ ਆਪਣਾ ਸੁੱਖੀ ਵੀਰ ਆ, ਦੋ ਮੁੰਡੇ ਇਹ ਵੀ ਇਹਨਾਂ ਨੇ ਸਕੂਲ ਪੜ੍ਹਨ ਜਾਣਾ। ਤੇ ਅੱਜ ਆਪਾਂ ਮੁੜ ਆਏ ਤੇ ਪਿੰਡ ਪਹੁੰਚ ਗਏ ਆ। ਸਮਾਪਤੀ ਆ ਜੀ ਆਪਣੀ ਲੰਗਰ ਦੀ। ਬਾਕੀ ਜੇ ਗੇੜਾ ਲੱਗਿਆ ਤਾਂ ਤੁਹਾਨੂੰ ਜ਼ਰੂਰ ਮਿਲਾਵਾਂਗੇ ਜੀ। ਚੰਗਾ ਜੀ।